Punjab police ਦੀ ਚਿੱਟਾ ਕੁਈਨ ਨੂੰ ਲੈ ਕੇ ਵੱਡਾ ਖੁਲਾਸਾ। ਗ੍ਰਿਫਤਾਰੀ ਵੇਲੇ ਅਮਨਦੀਪ ਕੌਰ ਨੇ ਆਈਪੀਐਸ ਅਫਸਰ ਦਾ ਨਾਮ ਲੈ ਕੇ ਝਾੜਿਆ ਸੀ ਰੋਬ। ਪੁਲਿਸ ਅਫਸਰ ਦੇ ਨਾਲ WhatsApp message ਤੇ ਫੋਟੋਆਂ ਤੱਕ ਦਿਖਾਈਆਂ। ਨਸ਼ੇ ਨਾਲ ਗ੍ਰਿਫਤਾਰ Lady Constable ਮਾਮਲੇ ਦੀ ਐਨਆਈਏ ਜਾਂਚ ਦੀ ਮੰਗ। ਪ੍ਰਤਾਪ ਸਿੰਘ ਬਾਜਵਾ ਬੋਲੇ, ਅਮਨਦੀਪ ਕੌਰ ਦੇ ਅਫਸਰਾਂ ਤੇ ਦੋ ਮੰਤਰੀਆਂ ਦੇ ਨਾਲ ਲਿੰਕ ਦੀ ਹੋਵੇ ਜਾਂਚ। ਕਿਹਾ, ਪੁਲਿਸ ਦੀ ਮਰਜ਼ੀ ਦੇ ਬਗੈਰ ਕੁਝ ਵੀ ਨਹੀਂ ਵਿਕ ਸਕਦਾ। ਅੰਮ੍ਰਿਤਸਰ 'ਚ 27 ਅਪ੍ਰੈਲ ਨੂੰ ਹੋਣ ਜਾ ਰਹੀ Gay-ਪਰੇਡ ਦਾ ਵਿਰੋਧ। ਸਿੱਖ ਆਗੂ ਪਰਮਜੀਤ ਸਿੰਘ ਨੇ ਦਿੱਤੀ ਚੇਤਾਵਨੀ। ਬੋਲੇ, ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ ਅਜਿਹੀ ਪਰੇਡ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਹਾਈ ਕਮਾਨ ਨੂੰ ਸ਼ਿਕਾਇਤ। ਸੂਤਰਾਂ ਮੁਤਾਬਿਕ ਦਿੱਲੀ ਦੇ ਵਿੱਚ ਇੰਚਾਰਜ ਭੁਪੇਸ਼ ਬਘੇਲ ਨੂੰ ਮਿਲੇ ਨਾਰਾਜ਼ ਲੀਡਰ। ਬੋਲੇ, ਫੈਸਲਿਆਂ ਤੇ ਨਹੀਂ ਲਈ ਜਾਂਦੀ ਰਾਏ। ਆਸ਼ੂ ਨੇ ਨਿੱਜੀ ਤੌਰ ਤੇ ਵੀ ਕੀਤੀ ਸ਼ਿਕਾਇਤ। ਰਾਮਪੁਰਾ ਫੂਲ ਦੇ ਵਿੱਚ ਪੁਲਿਸ ਨੇ ਥਾਣੇ ਦੇ ਬਾਹਰੋਂ ਵੀ ਖਦੇੜੇ ਪ੍ਰਦਰਸ਼ਨਕਾਰੀ। ਅਧਿਆਪਕਾਂ ਤੇ ਕਿਸਾਨਾਂ ਨੇ ਥਾਣਾ ਸਦਰ ਦਾ ਕੀਤਾ ਸੀ ਘਿਰਾਓ। ਪੁਲਿਸ ਦੀ ਕਾਰਵਾਈ ਦੇ ਖਿਲਾਫ ਥਾਣੇ ਬਾਹਰ ਹੋਏ ਸੀ ਇਕੱਠੇ। ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਵਿੱਚ ਕਾਰ ਸਵਾਰ ਦੋ ਫੌਜੀ ਜਵਾਨਾਂ ਤੇ ਫਾਇਰਿੰਗ। ਅਣਪਛਾਤੇ ਬਦਮਾਸ਼ ਨੇ ਚਲਾਈਆਂ ਗੋਲੀਆਂ, ਕਾਰ ਦੀ ਕੱਢ ਕੇ ਲੈ ਗਏ ਚਾਬੀ। ਫਿਰੋਜ਼ਪੁਰ 'ਚ ਸਕੂਲ ਬੱਸ ਸੇਮ ਨਾਲੇ ਦੇ ਵਿੱਚ ਡਿੱਗੀ। ਬੱਸ ਦੇ ਵਿੱਚ 25 ਤੋਂ 30 ਬੱਚੇ ਸਨ ਸਵਾਰ। ਡਰਾਈਵਰ ਸਮੇਤ ਕਈ ਬੱਚਿਆਂ ਨੂੰ ਲੱਗੀਆਂ ਸੱਟਾਂ। ਸੀਐਮ ਮਾਨ ਨੇ ਵੀ ਘਟਨਾ ਦਾ ਲਿਆ ਨੋਟਿਸ। ਗਿਬਲੀ ਟ੍ਰੈਂਡ ਦੇ ਵਿਚਾਲੇ ਚੰਡੀਗੜ੍ਹ ਪੁਲਿਸ ਦੀ ਐਡਵਾਈਜ਼ਰੀ। ਯੂਜ਼ਰਸ ਨੂੰ ਗਿਬਲੀ ਇਮੇਜਸ ਬਣਾਉਣ ਵਾਲੇ ਸਾਵਧਾਨੀ ਵਰਤਣ ਦੀ ਦਿੱਤੀ ਸਲਾਹ। ਕਿਹਾ, ਫੇਕ ਸਾਈਟ ਦੇ ਜ਼ਰੀਏ ਸਾਈਬਰ ਠੱਗ ਕਰ ਸਕਦੇ ਨੇ ਡੇਟਾ ਲੀਕ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਦੀ ਘਟਾਈ ਗਈ ਸੁਰੱਖਿਆ। ਕੇਂਦਰੀ ਗ੍ਰਹਿ ਮੰਤਰਾਲੇ ਨੇ ਲਿਆ ਫੈਸਲਾ। ਹੁਣ Z+ ਦੀ ਥਾਂ ਮਿਲੇਗਾ Z security cover. ਨਸ਼ੇ ਖਿਲਾਫ ਹਰਿਆਣਾ ਸਰਕਾਰ ਦੀ ਸਾਈਕਲੋਥੌਨ। ਸੀਐਮ ਸੈਣੀ ਨੇ ਸਾਈਕਲ ਚਲਾ ਕੇ ਨੌਜਵਾਨਾਂ ਨੂੰ ਨਸ਼ਾ ਮੁਕਤੀ ਦਾ ਦਿੱਤਾ ਸੰਦੇਸ਼। 70 ਸਕੂਲਾਂ ਦੇ ਸਟੂਡੈਂਟਸ ਵੀ ਹੋਏ ਸ਼ਾਮਿਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਹੋਣ ਵਾਲੀ Gay-ਪਰੇਡ ਦਾ ਹੁਣ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਸਿੱਖ ਆਗੂ paramjit singh akali ਦੇ ਵੱਲੋਂ ਇਸ ਤੇ ਵਿਰੋਧ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਨਹੀਂ ਹੋਣ ਦੇਵਾਂਗੇ Gay-ਪਰੇਡ। ਪਰਮਜੀਤ ਸਿੰਘ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ Gay-ਪਰੇਡ ਨਹੀਂ ਹੋਣ ਦਿੱਤੀ ਜਾਵੇਗੀ। ਪ੍ਰਸ਼ਾਸਨ ਨੂੰ ਪਰੇਡ ਅੰਮ੍ਰਿਤਸਰ ਦੇ ਵਿੱਚ ਨਾ ਹੋਣ ਦੀ ਅਪੀਲ ਕੀਤੀ ਗਈ। ਅੰਮ੍ਰਿਤਸਰ ਦੇ ਵਿੱਚ 27 ਅਪ੍ਰੈਲ ਨੂੰ ਦਰਅਸਲ Gay-ਪਰੇਡ ਰੱਖੀ ਗਈ ਹੈ ਤੇ ਇਸ ਤੋਂ ਪਹਿਲਾਂ ਹੀ ਵਿਰੋਧ ਹੋਣਾ ਸ਼ੁਰੂ ਹੋ ਚੁੱਕਾ ਹੈ, ਜਿਸ ਤੇ ਕਿ ਸਿੱਖ ਆਗੂ paramjit singh akali ਦੇ ਵੱਲੋਂ ਵਿਰੋਧ ਜਤਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ Gay-ਪਰੇਡ ਨਹੀਂ ਹੋਣ ਦਿੱਤੀ ਜਾਵੇਗੀ। ਤਾਂ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਅੰਮ੍ਰਿਤਸਰ ਦੇ ਵਿੱਚ Gay-ਪਰੇਡ ਨਾ ਕਰਵਾਈ ਜਾਵੇ। ਦਰਅਸਲ 27 ਅਪ੍ਰੈਲ ਜੋ ਕਿ ਤਾਰੀਖ ਇਸ ਵਾਸਤੇ ਤੈਅ ਕੀਤੀ ਗਈ, ਅੰਮ੍ਰਿਤਸਰ ਦੇ 27 ਅਪ੍ਰੈਲ ਨੂੰ ਇਹ Gay-ਪਰੇਡ ਰੱਖੀ ਗਈ ਹੈ, ਪਰ ਇਸ ਤੋਂ ਪਹਿਲਾਂ ਸਿੱਖ ਆਗੂ paramjit singh akali ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ।
ਪੰਜਾਬੀ ਆ ਗਏ।
27 ਅਪ੍ਰੈਲ ਨੂੰ ਇੱਕ ਅੰਮ੍ਰਿਤਸਰ ਸਾਹਿਬ ਵਿਖੇ Gay-ਪਰੇਡ ਹੋ ਰਹੀ ਆ। ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ Gay-ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ, ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਹਾ ਗੰਦ ਅਸੀਂ ਨਾ ਪੈਣ ਦਿੱਤਾ ਸੀ, ਨਾ ਪੈਣ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਹੈ ਕਿ ਬਿਨਾਂ ਦੇਰੀ ਕੀਤਿਆਂ 27 ਅਪ੍ਰੈਲ ਨੂੰ ਹੋ ਰਹੇ ਇਸ Gay-ਪਰੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ, ਇਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ।
ਤਾਂ ਸਾਡੇ ਨਾਲ ਸਿੱਖ ਆਗੂ ਖੁਦ paramjit singh akali ਜੁੜ ਚੁੱਕੇ ਨੇ। ਪਰਮਜੀਤ, ਤੁਹਾਡਾ ਸਵਾਗਤ ਹੈ News18 Punjab ਤੇ। ਤੁਹਾਡੇ ਵੱਲੋਂ Gay-ਪਰੇਡ ਦਾ ਜੋ ਕਿ ਵਿਰੋਧ ਕੀਤਾ ਗਿਆ ਹੈ, ਕੀ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੋਈ ਪੱਤਰ ਦਿੱਤਾ ਗਿਆ ਹੈ, ਕੋਈ ਸ਼ਿਕਾਇਤ ਦਿੱਤੀ ਗਈ ਹੈ ਜੋ ਤੁਹਾਡੇ ਵੱਲੋਂ ਡਿਮਾਂਡ ਰੱਖੀ ਗਈ ਹੈ? ਪਰਮਜੀਤ, ਮੇਰੀ ਆਵਾਜ਼ ਸੁਣ ਪਾ ਰਹੇ ਹੋ? ਤਾਂ ਅੰਮ੍ਰਿਤਸਰ ਦੇ ਵਿੱਚ ਹੋਣ ਵਾਲੀ Gay-ਪਰੇਡ ਦਾ ਦਰਅਸਲ ਇਹ ਵਿਰੋਧ ਕੀਤਾ ਜਾ ਰਿਹਾ ਹੈ। ਸਿੱਖ ਆਗੂ paramjit singh akali ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ Gay-ਪਰੇਡ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਨੂੰ ਪਰੇਡ ਅੰਮ੍ਰਿਤਸਰ ਦੇ ਵਿੱਚ ਨਾ ਹੋਣ ਦੀ ਅਪੀਲ ਕੀਤੀ ਗਈ ਹੈ। ਦਰਅਸਲ 27 ਅਪ੍ਰੈਲ ਨੂੰ ਤਾਰੀਖ ਜਿਹੜੀ ਕਿ ਤੈਅ ਕੀਤੀ ਗਈ ਹੈ, ਜਿਸ ਦਿਨ ਇਹ Gay-ਪਰੇਡ ਅੰਮ੍ਰਿਤਸਰ ਦੇ ਵਿੱਚ ਰੱਖੀ ਗਈ ਹੈ, ਪਰ ਇਸ ਤੋਂ ਪਹਿਲਾਂ ਇਹ ਵਿਰੋਧ ਹੋਣਾ ਵੀ ਸ਼ੁਰੂ ਹੋ ਚੁੱਕਾ ਹੈ। ਸਿੱਖ ਆਗੂ paramjit singh akali ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਵਿਰੋਧ ਕਰਦੇ ਹੋਏ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ Gay-ਪਰੇਡ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਨੂੰ ਪਰੇਡ ਅੰਮ੍ਰਿਤਸਰ ਦੇ ਵਿੱਚ ਨਾ ਹੋਣ ਦੀ ਅਪੀਲ ਕੀਤੀ ਗਈ ਹੈ। ਖੈਰ, ਪ੍ਰਸ਼ਾਸਨ ਦਾ ਇਸ ਤੇ ਕੀ ਪੱਖ ਸਾਹਮਣੇ ਆਉਂਦਾ ਹੈ, ਕੀ ਇਸ ਅਪੀਲ ਤੇ ਗੌਰ ਕੀਤਾ ਜਾਂਦਾ, ਖੈਰ ਇਹ ਵੇਖਣਾ ਹੋਵੇਗਾ, ਪਰ ਫਿਲਹਾਲ ਇਸ Gay-ਪਰੇਡ ਦਾ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਚਿੱਟਾ ਕਵੀਨ ਦੀ। ਬਠਿੰਡਾ ਦੇ ਵਿੱਚ ਗ੍ਰਿਫਤਾਰ ਨਸ਼ਾ ਤਸਕਰ Lady Constable ਦੇ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੁਲਿਸ ਅਫਸਰਾਂ ਤੇ ਸਵਾਲ ਚੁੱਕੇ ਗਏ ਨੇ। ਕਾਂਸਟੇਬਲ ਦੇ ਅਫਸਰਾਂ ਦੇ ਨਾਲ ਲਿੰਕ ਦੀ ਜਾਂਚ ਹੋਵੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਮੰਗ ਰੱਖ ਦਿੱਤੀ ਗਈ ਹੈ ਕਿ ਕਾਂਸਟੇਬਲ ਦੇ ਅਫਸਰਾਂ ਦੇ ਨਾਲ ਲਿੰਕ ਦੀ ਜਾਂਚ ਹੋਵੇ, ਦੋ ਮੰਤਰੀਆਂ ਦੇ ਨਾਲ ਲਿੰਕ ਦੀ ਵੀ ਜਾਂਚ ਕੀਤੀ ਜਾਵੇ, ਪੂਰੇ ਕੇਸ ਦੀ ਐਨਆਈਏ ਤੋਂ ਜਾਂਚ ਕਰਵਾਈ ਜਾਵੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਮੰਗ ਰੱਖ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦੀ ਮਰਜ਼ੀ ਦੇ ਬਗੈਰ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ, ਪੰਜਾਬ ਪੁਲਿਸ ਨੂੰ ਮੁੜ ਤੋਂ ਸੁਰਜੀਤ ਕੀਤਾ ਜਾਵੇ। ਤਾਂ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਰਅਸਲ ਇਹ ਮੰਗ ਰੱਖ ਦਿੱਤੀ ਗਈ ਹੈ। ਪੁਲਿਸ ਅਫਸਰਾਂ ਤੇ ਸਵਾਲ ਚੁੱਕੇ ਗਏ। ਉਹਨਾਂ ਦਾ ਕਹਿਣਾ ਹੈ ਕਿ ਕਾਂਸਟੇਬਲ ਦੇ ਅਫਸਰਾਂ ਦੇ ਨਾਲ ਲਿੰਕ ਦੀ ਜਾਂਚ ਕੀਤੀ ਜਾਵੇ, ਦੋ ਮੰਤਰੀਆਂ ਦੇ ਨਾਲ ਲਿੰਕ ਦੀ ਵੀ ਜਾਂਚ ਹੋਵੇ, ਪੂਰੇ ਕੇਸ ਦੀ ਐਨਆਈਏ ਤੋਂ ਜਾਂਚ ਕਰਵਾਈ ਜਾਵੇ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦੀ ਮਰਜ਼ੀ ਦੇ ਬਗੈਰ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਦਰਅਸਲ ਪਿਛਲੇ ਦਿਨੀ ਹੀ ਲੇਡੀ ਕਾਂਸਟੇਬਲ ਦੇ ਖਿਲਾਫ ਜੋ ਕਿ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੀ ਗੱਡੀ ਦੇ ਵਿੱਚੋਂ ਦਰਅਸਲ 17 ਗ੍ਰਾਮ ਚਿੱਟਾ ਨਸ਼ਾ ਬਰਾਮਦ ਕੀਤਾ ਗਿਆ। ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ, ਤਾਂ ਸਰਵਿਸ ਤੋਂ, ਨੌਕਰੀ ਤੋਂ ਵੀ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਮਾਮਲਾ ਲਗਾਤਾਰ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਕਾਂਸਟੇਬਲ ਦੇ ਅਫਸਰਾਂ ਦੇ ਨਾਲ ਲਿੰਕ ਦੀ ਜਾਂਚ ਹੋਵੇ।
ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ, ਹੌਲਦਾਰ ਉਹ ਕੁੜੀ ਹੈ, 6 ਉਹਦੇ ਕੋਲ ਗੱਡੀਆਂ ਨਿਕਲੀਆਂ, 6 ਥਾਰ ਗੱਡੀ 'ਚ ਘੁੰਮਦੀ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ, ਤੇ 10 ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਨੇ। ਇਹ ਅਸੀਂ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਐਨਆਈਏ, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ punjab police ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ।
ਚੱਲ ਜਿੰਦੀਏ।
ਤਾਂ ਬਠਿੰਡਾ ਦੇ ਵਿੱਚ ਗ੍ਰਿਫਤਾਰ ਨਸ਼ਾ ਤਸਕਰ ਲੇਡੀ ਕਾਂਸਟੇਬਲ ਦਾ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੁਲਿਸ ਅਫਸਰਾਂ ਤੇ ਸਵਾਲ ਚੁੱਕਦੇ ਹੋਏ ਕਿਹਾ ਗਿਆ ਕਿ ਕਾਂਸਟੇਬਲ ਦੇ ਅਫਸਰਾਂ ਦੇ ਨਾਲ ਲਿੰਕ ਦੀ ਜਾਂਚ ਹੋਵੇ, ਦੋ ਮੰਤਰੀਆਂ ਦੇ ਨਾਲ ਲਿੰਕ ਦੀ ਵੀ ਜਾਂਚ ਕੀਤੀ ਜਾਵੇ, ਪੂਰੇ ਕੇਸ ਦੀ ਐਨਆਈਏ ਤੋਂ ਜਾਂਚ ਦੀ ਪ੍ਰਤਾਪ ਸਿੰਘ ਬਾਜਵਾ ਨੇ ਮੰਗ ਰੱਖ ਦਿੱਤੀ ਹੈ। ਦਰਅਸਲ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਜੋ ਕਿ ਡਰੱਗਜ਼ ਮਾਮਲੇ ਦੇ ਵਿੱਚ ਹੀ ਪਿਛਲੇ ਦਿਨੀ ਵੱਡੀ ਕਾਰਵਾਈ ਕੀਤੀ ਗਈ। ਉਸ ਦੀ ਗੱਡੀ ਦੇ ਵਿੱਚੋਂ ਕਾਲੇ ਰੰਗ ਦੀ ਥਾਰ ਦੇ ਵਿੱਚੋਂ 17 ਗ੍ਰਾਮ ਨਸ਼ਾ ਬਰਾਮਦ ਹੋਇਆ ਸੀ। ਉਸ ਤੋਂ ਬਾਅਦ 'ਚ ਪੂਰਾ ਐਕਸ਼ਨ ਕੀਤਾ ਗਿਆ। ਤਾਂ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦਿੱਤਾ ਗਿਆ, ਕੋਈ ਵੀ ਮੁਲਜ਼ਮ ਬਖਸ਼ਿਆ ਨਹੀਂ ਜਾਵੇਗਾ। ਹਰਪਾਲ ਸਿੰਘ ਚੀਮਾ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਕੋਈ ਵੀ ਮੁਲਜ਼ਮ ਬਖਸ਼ਿਆ ਨਹੀਂ ਜਾਵੇਗਾ। ਨਸ਼ਿਆਂ ਖਿਲਾਫ ਲੜਾਈ ਕਾਂਗਰਸ ਨੂੰ ਹਜਮ ਨਹੀਂ ਹੋ ਰਹੀ। ਤਾਂ ਇਸ ਦੇ ਵਿਚਾਲੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਵੀ ਸਾਹਮਣੇ ਆ ਚੁੱਕਾ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਐਨਆਈਏ ਤੋਂ ਕਰਵਾਉਣ ਦੀ ਮੰਗ ਕੀਤੀ ਗਈ, ਜਿਸ ਤੇ ਕਿ ਹਰਪਾਲ ਚੀਮਾ ਨੇ ਜਵਾਬ ਦਿੱਤਾ। ਉਹਨਾਂ ਦਾ ਕਹਿਣਾ ਕਿ ਕੋਈ ਵੀ ਮੁਲਜ਼ਮ ਬਖਸ਼ਿਆ ਨਹੀਂ ਜਾਵੇਗਾ। ਨਸ਼ਿਆਂ ਦੇ ਖਿਲਾਫ ਲੜਾਈ ਕਾਂਗਰਸ ਨੂੰ ਹਜਮ ਨਹੀਂ ਹੋ ਰਹੀ। ਵਿਰੋਧੀਆਂ ਨੇ ਪੰਜਾਬ ਦੇ ਵਿੱਚ ਨਸ਼ਾ ਫੈਲਾਇਆ, ਤਾਂ ਵਿਰੋਧੀਆਂ ਤੇ ਵੀ ਵਰਦੇ ਹੋਏ ਨਜ਼ਰ ਆਏ ਹਰਪਾਲ ਸਿੰਘ ਚੀਮਾ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਅੰਤਮ ਦੌਰ ਦੀ ਲੜਾਈ ਸ਼ੁਰੂ ਕੀਤੀ ਆ, ਹੁਣ ਜਿਹੜੀ ਆ ਨਾ ਕਾਂਗਰਸ ਪਾਰਟੀ ਵਾਲਿਆਂ ਨੂੰ ਹਜਮ ਹੋ ਰਹੀ ਆ, ਨਾ ਪ੍ਰਤਾਪ ਸਿੰਘ ਬਾਜਵਾ ਨੂੰ ਹਜਮ ਹੋ ਰਹੀ ਆ, ਨਾ ਭਾਰਤੀ ਜਨਤਾ ਪਾਰਟੀ ਨੂੰ ਹਜਮ ਹੋ ਰਹੀ ਆ, ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਫੈਲਾਅ ਕਿਹਨੇ ਕੀਤਾਗਾ, ਪੰਜਾਬ ਦੇ ਅੰਦਰ ਨਸ਼ੇ ਕੌਣ ਲਾ ਕੇ ਆਇਆ, ਪੰਜਾਬ ਦਾ ਬੱਚਾ ਬੱਚਾ ਜਾਣਦਾ। ਗਲੀ ਗਲੀ ਚੋਂ ਆਵਾਜ਼ ਆਉਂਦੀ ਆ ਕਿ ਅਕਾਲੀ ਦਲ ਵੇਲੇ ਨਸ਼ੇ ਫੈਲੇ, ਭਾਰਤੀ ਜਨਤਾ ਪਾਰਟੀ ਵੇਲੇ ਨਸ਼ੇ ਫੈਲੇ, ਕਾਂਗਰਸ ਪਾਰਟੀ ਵੇਲੇ ਨਸ਼ੇ ਫੈਲੇ। ਹੁਣ ਇਸੇ ਗੱਲ ਕਰਕੇ ਜਦੋਂ ਅਸੀਂ ਮਗਰਮੱਛਾਂ ਨੂੰ ਫੜਦੇ ਹਾਂ, ਜਦੋਂ ਅਸੀਂ ਨਸ਼ਾ ਤਸਕਰਾਂ ਨੂੰ ਫੜਦੇ ਹਾਂ, ਤਾਂ ਨੈਚੁਰਲ ਆ ਕਿ ਉਹਨਾਂ ਦੇ ਜਿਹੜੇ ਆਕੇ ਨੇਗੇ, ਜਿਨ੍ਹਾਂ ਨੇ ਉਹ ਪਾਲੇ ਨੇਗੇ, ਚਾਹੇ ਉਹ ਪ੍ਰਤਾਪ ਬਾਜਵਾ ਗਾ, ਚਾਹੇ ਉਹ ਬੀਜੇਪੀ ਵਾਲੇ ਨੇਗੇ, ਚਾਹੇ ਅਕਾਲੀ ਦਲ ਵਾਲੇ ਨੇਗੇ, ਉਹਨਾਂ ਨੇ ਤੜਫਣਾ ਤਾਂ ਸੁਭਾਵਿਕ ਹੈ ਨਾ। ਜਦੋਂ ਅਸੀਂ ਉਹਨਾਂ ਦੁਆਰਾ ਪਾਲੇ ਹੋਏ ਬੰਦਿਆਂ ਨੂੰ ਫੜ ਰਹੇ ਹਾਂਗੇ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂਗੇ, ਤਾਂ ਇਹ ਬੋਲ ਰਹੇ ਨੇ ਕਿ ਇਹ ਸਰਕਾਰ ਦਾ ਸਾਥ ਕਿਉਂ ਨਹੀਂ ਦਿੰਦੇ ਹੈਗੇ। ਇਹਦਾ ਮਤਲਬ ਆ ਕਿ ਸਰਕਾਰ ਤੇ ਉਂਗਲੀ ਚੱਕ ਕੇ ਇਹ ਚਾਹੁੰਦੇ ਨੇਗੇ ਕਿ ਪੰਜਾਬ 'ਚੋਂ ਨਸ਼ਾ ਖਤਮ ਨਾ ਹੋਵੇ, ਇਹ ਚਾਹੁੰਦੇ ਨੇ ਕਿ ਪੰਜਾਬ 'ਚ ਨਸ਼ੇ ਦਾ ਕਾਰੋਬਾਰ ਇਦਾਂ ਹੀ ਚੱਲਦਾ ਰਹੇ, ਜਦ ਕਿ ਪੰਜਾਬ ਦੇ ਅੰਦਰ ਅੱਜ ਇੱਕ ਅੰਦੋਲਨ ਬਣ ਚੁੱਕਿਆ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਖੜੇ ਨੇ ਅੱਜ ਵੀ।
ਤਾਂ ਉੱਥੇ ਨਸ਼ਾ ਤਸਕਰ Lady Constable ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਮੀਡੀਆ ਰਿਪੋਰਟ ਦੇ ਮੁਤਾਬਿਕ ਇਹ ਖੁਲਾਸਾ ਹੋਇਆ, ਗ੍ਰਿਫਤਾਰੀ ਵੇਲੇ ਅਮਨਦੀਪ ਕੌਰ ਨੇ ਆਈਪੀਐਸ ਅਫਸਰ ਦਾ ਨਾਮ ਲੈ ਕੇ ਰੋਬ ਝਾੜਿਆ ਸੀ। ਆਈਪੀਐਸ ਅਫਸਰ ਦੀ ਕਰੀਬੀ ਹੋਣ ਦਾ ਉਸਦੇ ਵੱਲੋਂ ਦਾਅਵਾ ਕੀਤਾ ਗਿਆ ਸੀ। ਆਈਪੀਐਸ ਅਫਸਰ ਦੇ ਨਾਲ WhatsApp message ਤੇ ਫੋਟੋਆਂ ਵੀ ਉਸਦੇ ਵੱਲੋਂ ਦਿਖਾਈਆਂ ਗਈਆਂ। ਤਾਂ ਮੀਡੀਆ ਰਿਪੋਰਟ ਦੇ ਮੁਤਾਬਿਕ ਇਹ ਵੱਡਾ ਖੁਲਾਸਾ ਹੋਇਆ ਕਿ ਗ੍ਰਿਫਤਾਰੀ ਵੇਲੇ ਅਮਨਦੀਪ ਕੌਰ ਨੇ ਆਈਪੀਐਸ ਅਫਸਰ ਦਾ ਨਾਮ ਲੈ ਕੇ ਰੋਬ ਝਾੜਿਆ ਸੀ। ਆਈਪੀਐਸ ਅਫਸਰ ਦੀ ਕਰੀਬੀ ਹੋਣ ਦਾ ਉਸਦੇ ਵੱਲੋਂ ਦਾਅਵਾ ਕੀਤਾ ਗਿਆ ਸੀ। ਆਈਪੀਐਸ ਅਫਸਰ ਦੇ ਨਾਲ ਉਸਦੇ ਵੱਲੋਂ WhatsApp message ਤੇ ਫੋਟੋਆਂ ਵੀ ਦਿਖਾਈਆਂ ਜਾਂਦੀਆਂ ਨੇ। ਫਿਲਹਾਲ ਇਹ ਪੂਰਾ ਮਾਮਲਾ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਸ ਆਈਪੀਐਸ ਅਫਸਰ ਦਾ ਉਸਦੇ ਵੱਲੋਂ ਜ਼ਿਕਰ ਕੀਤਾ ਗਿਆ, ਆਖਰਕਾਰ ਉਸਦੇ ਨਾਲ ਕੀ ਉਸਦਾ ਤਾਲੁਕ। ਇਹ ਸਿੱਧੇ ਤੌਰ ਤੇ ਹੁਣ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿੱਥੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਐਨਆਈਏ ਜਾਂਚ ਦੀ ਮੰਗ ਕੀਤੀ ਗਈ ਹੈ, ਤੇ ਇਸ ਦੇ ਵਿਚਾਲੇ ਮੀਡੀਆ ਰਿਪੋਰਟ ਮੁਤਾਬਿਕ ਖੁਲਾਸਾ ਵੀ ਹੋਇਆ ਹੈ ਕਿ ਗ੍ਰਿਫਤਾਰੀ ਵੇਲੇ ਅਮਨਦੀਪ ਕੌਰ ਨੇ ਆਈਪੀਐਸ ਅਫਸਰ ਦਾ ਨਾਮ ਲੈ ਕੇ ਰੋਬ ਝਾੜਿਆ ਸੀ। ਆਈਪੀਐਸ ਅਫਸਰ ਦੀ ਕਰੀਬੀ ਹੋਣ ਦਾ ਉਸਦੇ ਵੱਲੋਂ ਦਾਅਵਾ ਕੀਤਾ ਗਿਆ ਸੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡਾਕਟਰ ਅੰਬੇਦਕਰ ਦੇ ਬੁੱਤ ਮਾਮਲੇ ਦੇ ਵਿੱਚ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਹੁਣ ਆਪ ਦੇ ਵੱਲੋਂ ਡਾਕਟਰ ਅੰਬੇਦਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਐਲਾਨ ਕੀਤਾ ਹੈ ਕਿ 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਦੇ ਬੁੱਤਾਂ ਦੀ ਰੱਖਿਆ ਕਰਾਂਗੇ। ਸਮਾਜ ਦੇ ਵਿੱਚ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਗਿਆਸਪੁਰਾ ਦੇ ਵੱਡਾ ਬਿਆਨ ਦਿੱਤਾ ਗਿਆ। ਡਾਕਟਰ ਅੰਬੇਦਕਰ ਪੂਰੇ ਦੇਸ਼ ਦਾ ਮਾਣ ਨੇ, ਪੰਨੂ ਨੂੰ ਸਿੱਖ ਸਿਧਾਂਤਾਂ ਦੀ ਸਮਝ ਨਹੀਂ ਹੈ। ਤਾਂ ਗਿਆਸਪੁਰਾ ਦੇ ਵੱਲੋਂ ਗੁਰਪਤਵੰਤ ਪੰਨੂ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ ਪੰਨੂ ਨੂੰ ਸਿੱਖ ਸਿਧਾਂਤਾਂ ਦੀ ਸਮਝ ਨਹੀਂ ਹੈ। ਜ਼ਿਕਰਯੋਗ ਹੈ ਕਿ ਵਿਦੇਸ਼ ਤੋਂ ਅੱਤਵਾਦੀ ਪੰਨੂ ਨੇ 14 ਅਪ੍ਰੈਲ ਨੂੰ ਪੰਜਾਬ ਭਰ ਦੇ ਵਿੱਚ ਡਾਕਟਰ ਅੰਬੇਡਕਰ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਉਣ ਦੀ ਗਿੱਦੜ ਧਮਕੀ ਦਿੱਤੀ ਹੈ, ਜਿਸ ਤੋਂ ਬਾਅਦ punjab police ਵੀ ਅਲਰਟ ਤੇ ਹੈ। ਹਾਲਾਂਕਿ ਭਾਜਪਾ ਦੇ ਵੱਲੋਂ ਪਹਿਲਾਂ ਹੀ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕੀਤਾ ਗਿਆ ਤੇ ਇਸ ਦੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਇਹ ਐਲਾਨ ਕੀਤਾ ਹੈ।
ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ 14 ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ। ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ।
ਤਾਂ ਡਾਕਟਰ ਅੰਬੇਡਕਰ ਦੇ ਬੁੱਤ ਮਾਮਲੇ ਦੇ ਵਿੱਚ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਹੁਣ ਆਪ ਦੇ ਵੱਲੋਂ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਐਲਾਨ ਕੀਤਾ ਹੈ ਕਿ 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਰੱਖਿਆ ਕਰਨਗੇ। ਸਮਾਜ ਦੇ ਵਿੱਚ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉੱਥੇ ਉਹਨਾਂ ਨੇ ਕਿਹਾ ਕਿ ਡਾਕਟਰ ਅੰਬੇਡਕਰ ਪੂਰੇ ਦੇਸ਼ ਦਾ ਮਾਣ ਨੇ, ਪੰਨੂ ਨੂੰ ਸਿੱਖ ਸਿਧਾਂਤਾਂ ਦੀ ਸਮਝ ਨਹੀਂ ਹੈ।
ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ 14 ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ। ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ।
ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ। ਉਹ ਐਸੇ ਵਿਅਕਤੀ ਜਿਹੜੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਐਸਾ ਅਪਸ਼ਬਦ ਬੋਲਦੇ ਆ ਔਰ ਇਹ ਚੈਲੰਜ ਕਰਦੇ ਕਿ 14 ਅਪ੍ਰੈਲ ਨੂੰ ਉਹ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂਆਂ ਨੂੰ ਤੋੜਨਗੇ। ਔਰ ਮੈਂ ਇੱਥੋਂ ਉਹਨਾਂ ਨੂੰ ਚੈਲੰਜ ਸਿੱਧਾ ਕਰਦਾ ਕਿ ਜੇ ਉਹਨੇ ਮਾਂ ਦਾ ਦੁੱਧ ਪੀਤਾ ਤੇ ਉਹ 14 ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈ, ਤੇਰੇ ਉੱਥੇ ਜਿਹੜੇ ਦਿਲ ਸਮਾਜ ਦੇ ਲੋਕ ਤੇਰੇ ਉਸੇ ਹੱਥ ਨੂੰ ਨਾ ਕੱਟ ਕੇ ਰੱਖ ਦੇਣਗੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਪ੍ਰਧਾਨ ਰਾਜਾ ਵੜਿੰਗ ਤੋਂ ਪਾਰਟੀ ਦੇ ਕੁਝ ਲੀਡਰ ਖਫਾ ਨਾਰਾਜ਼ ਨਜ਼ਰ ਆ ਰਹੇ ਨੇ। ਪੰਜਾਬ ਕਾਂਗਰਸ ਦੇ ਇੰਚਾਰਜ ਕਿੱਕੀ ਢਿੱਲੋਂ ਨੂੰ ਦਰਅਸਲ ਲੈ ਕੇ ਜੋ ਕਿ ਐਕਸ਼ਨ ਕੀਤਾ ਗਿਆ, ਕਾਰਵਾਈ ਕੀਤੀ ਗਈ, ਨੋਟਿਸ ਜਾਰੀ ਕੀਤਾ ਗਿਆ, ਉਸ ਨੂੰ ਲੈ ਕੇ ਕਈ ਕਾਂਗਰਸ ਦੇ ਆਗੂ ਨਾਰਾਜ਼ ਨਜ਼ਰ ਆ ਰਹੇ ਨੇ, ਖਫਾ ਨਜ਼ਰ ਆ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਜੋ ਰਾਜਾ ਵੜਿੰਗ, ਉਸ ਤੋਂ ਪੰਜਾਬ ਕਾਂਗਰਸ ਦੇ ਕਈ ਲੀਡਰਾਂ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਨਾਰਾਜ਼ ਲੀਡਰਾਂ ਨੇ ਹਾਈਕਮਾਨ ਨੂੰ ਰਾਜਾ ਵੜਿੰਗ ਦੀ ਸ਼ਿਕਾਇਤ ਕੀਤੀ ਹੈ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੂੰ ਸ਼ਿਕਾਇਤ ਕੀਤੀ ਗਈ ਹੈ। ਕਿਹਾ ਗਿਆ ਕਿ ਕਿੱਕੀ ਢਿੱਲੋਂ ਨੂੰ ਅਨੁਸ਼ਾਸਨਹੀਣਤਾ ਦਾ ਨੋਟਿਸ ਜਾਰੀ ਕਰਨ ਤੋਂ ਉਹ ਸਾਰੇ ਖਫਾ ਨੇ, ਨਾਰਾਜ਼ ਨੇ। ਫੈਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਸਾਡੀ ਰਾਏ ਨਹੀਂ ਲੈਂਦੇ, ਇਹ ਵੀ ਇਸ ਗੱਲ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਕਿੱਕੀ ਢਿੱਲੋਂ ਨੂੰ ਨੋਟਿਸ ਦੇਣ ਤੇ ਸਹਿਮਤੀ ਨਹੀਂ ਲਈ ਗਈ। ਜਿਹੜੇ ਨਾਰਾਜ਼ ਨਜ਼ਰ ਆ ਰਹੇ ਨੇ ਉਹਨਾਂ ਦੇ ਵਿੱਚ ਜੇਕਰ ਨਾਵਾਂ ਦੀ ਗੱਲ ਕਰੀਏ ਤਾਂ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਲਾਡੀ ਸ਼ਿਰੋਵਾਲੀਆ, ਬਰਿੰਦਰ ਢਿੱਲੋਂ ਸਣੇ ਕਈ ਆਗੂਆਂ ਨੇ ਸ਼ਿਕਾਇਤ ਕੀਤੀ। ਇਸ ਦੇ ਨਾਲ ਹੀ ਆਸ਼ੂ ਨੇ ਨਿੱਜੀ ਤੌਰ ਤੇ ਸ਼ਿਕਾਇਤ ਦੇ ਵਿੱਚ ਕਿਹਾ ਕਿ ਜਦੋਂ ਪੰਜਾਬ ਸਰਕਾਰ ਨੇ ਉਹਨਾਂ ਤੇ ਕਾਰਵਾਈ ਕੀਤੀ ਸੀ ਤਾਂ ਉਸ ਵੇਲੇ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉੱਥੇ ਰਾਜਾ ਵੜਿੰਗ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਉਹਨਾਂ ਖਿਲਾਫ ਹਾਈਕਮਾਨ ਦੇ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਹੋਈ, ਪਾਰਟੀ ਉਹਨਾਂ ਦੇ ਨਾਲ ਹੈ, ਪਾਰਟੀ ਦੇ ਵਿੱਚ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ ਤੇ ਜੇ ਕਿਸੇ ਦਾ ਗਿਲਾ ਸ਼ਿਕਵਾ ਹੈ ਵੀ ਹੈ ਤਾਂ ਉਹ ਵੀ ਉਹਨਾਂ ਦਾ ਮਿੱਤਰ ਹੈ। ਤਾਂ ਪੰਜਾਬ ਕਾਂਗਰਸ ਦੇ ਨਾਲ ਜੁੜੀ ਵੱਡੀ ਖਬਰ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਪ੍ਰਧਾਨ ਰਾਜਾ ਵੜਿੰਗ ਤੋਂ ਪੰਜਾਬ ਕਾਂਗਰਸ ਦੇ ਕਈ ਲੀਡਰ ਨਾਰਾਜ਼ ਨੇ।
ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਤਾਂ ਜੋ ਸੂਤਰਾਂ ਦੇ ਹਵਾਲੇ ਤੋਂ ਦਰਅਸਲ ਇਹ ਵੱਡੀ ਖਬਰ ਹੈ ਕਿ ਪ੍ਰਧਾਨ ਰਾਜਾ ਵੜਿੰਗ ਤੋਂ ਪੰਜਾਬ ਕਾਂਗਰਸ ਦੇ ਕਈ ਲੀਡਰ ਨਾਰਾਜ਼ ਨੇ। ਨਾਰਾਜ਼ ਲੀਡਰਾਂ ਨੇ ਹਾਈਕਮਾਨ ਨੂੰ ਰਾਜਾ ਵੜਿੰਗ ਦੀ ਸ਼ਿਕਾਇਤ ਕੀਤੀ ਹੈ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੂੰ ਸ਼ਿਕਾਇਤ ਕੀਤੀ ਗਈ ਹੈ। ਕਿੱਕੀ ਢਿੱਲੋਂ ਨੂੰ ਅਨੁਸ਼ਾਸਨਹੀਣਤਾ ਦਾ ਨੋਟਿਸ ਜਾਰੀ ਕਰਨ ਤੋਂ ਨਾਰਾਜ਼ ਨੇ। ਫੈਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਸਾਡੀ ਰਾਏ ਨਹੀਂ ਲੈਂਦੇ, ਜੋ ਇਹਨਾਂ ਆਗੂਆਂ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਗਿਆ। ਕਿੱਕੀ ਢਿੱਲੋਂ ਨੂੰ ਨੋਟਿਸ ਦੇਣ ਤੇ ਸਹਿਮਤੀ ਨਹੀਂ ਲਈ ਗਈ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਇਹਨਾਂ ਆਗੂਆਂ ਦੇ ਵਿੱਚ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ ਸ਼ਾਮਲ ਹੈ, ਰਾਣਾ ਗੁਰਜੀਤ, ਲਾਡੀ ਸ਼ਿਰੋਵਾਲੀਆ, ਬਰਿੰਦਰ ਢਿੱਲੋਂ ਸਣੇ ਕਈ ਆਗੂਆਂ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਹੈ। ਰੁਕਾਂਗੇ ਅਗਲੀ ਖਬਰ ਦਾ। ਲੁਧਿਆਣਾ ਵੈਸਟ ਜ਼ਿਮਨੀ ਤੋਂ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ, ਜਿਸ ਤੇ ਆਸ਼ੂ ਨੇ ਹਾਈਕਮਾਨ ਦਾ ਸ਼ੁਕਰੀਆ ਅਦਾ ਕੀਤਾ, ਨਾਲ ਹੀ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ।
ਬਹੁਤ ਸਰਕਾਰ, ਸਾਡੀ ਹਾਈ ਕਮਾਂਡ ਦੀ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ।
ਜੀ, ਕੀ ਲੱਗਦਾ ਜੀ, ਪਹਿਲਾਂ 2022 ਦੀਆਂ ਵਿਧਾਨ ਸਭਾ ਚੋਣਾਂ ਤੇ ਹੁਣ ਉਪ ਚੋਣ, ਕਿਤੇ ਨਾ ਕਿਤੇ ਮੰਨਿਆ ਜਾਂਦਾ ਰਿਹਾ ਹੈ ਕਿ ਉਪ ਚੋਣ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਾਰ ਦੀ ਹੁੰਦੀ। ਕਿਸ ਤਰੀਕੇ ਦੀਆਂ ਚੁਣੌਤੀਆਂ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ ਵਰਕਰਾਂ ਦੇ ਨਾਲ ਤੁਹਾਡਾ ਜਿਹੜਾ ਮੀਟਿੰਗਾਂ ਦਾ ਦੌਰ ਹੈ?
ਦੇਖੋ, ਇਹ ਬੜੇ ਅਹਿਮ ਜਿਹੜਾ ਬਾਈ ਇਲੈਕਸ਼ਨ ਹੈ, ਬੜਾ ਅਹਿਮ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦਾ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਰੋਲ ਰਹਿੰਦਾ ਹੈ ਔਰ ਸਰਕਾਰ ਮਸ਼ੀਨਰੀ ਦੀ ਦੁਰਵਰਤੋਂ ਵੀ ਕਰਦੇ ਹੈ, ਪਰ ਜੇ ਲੈਵਲ ਪਲੇਗਰਾਊਂਡ ਰਿਹਾ, ਸਭ ਨੂੰ ਬਰਾਬਰ ਖੇਡਣ ਦਾ ਹੱਕ ਦਿੱਤਾ ਗਿਆ, ਤਾਂ ਤੁਸੀਂ ਦੇਖਿਓ ਇਸ ਵਾਰ ਰਿਜ਼ਲਟ ਬੜੇ ਚੌਂਕਾਉਣ ਵਾਲੇ ਹੋਣਗੇ। ਬੜੇ ਲੋਕ ਲੁਧਿਆਣੇ ਦੇ ਸਰਪ੍ਰਾਈਜ਼ਸ ਥਰੋ ਕਰਨਗੇ, ਨਜ਼ਰ ਵੀ ਆ ਰਿਹਾ, ਕਿਉਂਕਿ ਪਿਛਲੇ 1.5 ਮਹੀਨੇ ਦਾ, 2 ਮਹੀਨੇ ਦਾ ਜਿਸ ਤਰੀਕੇ ਮੈਂ ਘੁੰਮਦਾ ਜਾ ਰਿਹਾ, ਆਪਣੇ ਪਾਰਟੀ ਦੇ ਵਰਕਰਾਂ ਨੂੰ ਲਾਮਬੰਦ ਕਰਦਾ ਔਰ ਲੋਕਾਂ ਦੇ ਵਿੱਚ ਜਾਂਦਾ, ਲੋਕ ਜਿਹੜੀ ਸੋਚ ਨਾਲ ਇੱਕ 2022 ਚ ਚੇਂਜ ਲੈ ਕੇ ਆਏ ਸੀਗੇ, ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ, ਮਹਿਸੂਸ ਕਰਦੇ ਆ ਕਿਤੇ ਗਲਤੀ ਹੋ ਗਈ। ਜਦੋਂ ਪਤਾ ਚੱਲਦਾ ਆ 2022 ਦੇ ਏਜੰਡਾ ਕੰਪੇਅਰ ਕਰਦੇ ਆ ਉਦੋਂ ਦੀ ਡਿਵੈਲਪਮੈਂਟ ਨਾਲ ਹੁਣ, ਤੇ ਉਹ ਆਪ ਹੀ ਮਹਿਸੂਸ ਕਰਦੇ ਆ ਵੀ ਹਾਂ, ਜੋ ਉਸ ਵੇਲੇ ਡਿਵੈਲਪਮੈਂਟ ਦਾ ਪੇਸ ਸੀਗਾ ਅੱਜ ਨਹੀਂ ਹੈ। ਤੇ ਉਹ ਉਸੇ ਹੀ ਸੋਚ ਦੇ ਨਾਲ ਲੋਕ ਸਾਨੂੰ ਅੱਗੋਂ ਦੱਸਦੇ ਵੀ ਹੈ ਵੀ ਅਸੀਂ ਕੀ ਕਰਨ ਜਾ ਰਹੇ। ਤੇ ਉਹ ਲੋਕਾਂ ਦੀ ਜਦੋਂ ਗੱਲਬਾਤ ਸੁਣੀਦੀ ਹੈ ਤੇ ਮਨ 'ਚ ਕੌਨਫੀਡੈਂਸ ਵੀ ਆਉਂਦਾ ਹੈ ਵੀ ਹਾਂ, ਰਿਜ਼ਲਟ ਬਹੁਤ ਅੱਛੇ ਆਉਣਗੇ।
ਨਗਰ ਨਿਗਮ ਚੋਣਾਂ ਵੀ ਰਹੀਆਂ ਨੇ, ਪਾਰਲੀਮੈਂਟ ਦੀਆਂ ਚੋਣਾਂ ਰਹੀਆਂ ਨੇ, ਕਿਤੇ ਨਾ ਕਿਤੇ ਬੀਜੇਪੀ ਦਾ ਗ੍ਰਾਫ ਕਹਿੰਦੇ ਕਾਫੀ ਉੱਪਰ ਗਿਆ। ਬੀਜੇਪੀ ਕਿਤੇ ਨਾ ਕਿਤੇ ਕਹਿ ਰਹੀ ਹੈ ਕਿ ਅਸੀਂ ਇਸ ਜਿਹੜੀ ਸੀਟ ਤੋਂ ਜਿੱਤ ਹਾਸਲ।
ਹਰੇਕ ਨੇ ਸਾਹਿਬ ਆਪਣਾ ਏਜੰਡਾ ਲੈ ਕੇ ਜਾਣਾ, ਹਰੇਕ ਪਾਰਟੀ ਨੇ ਕਲੇਮ ਕਰਨਾ ਹੈ, ਅਸੀਂ ਜਿੱਤਣਾ ਉੱਥੇ। ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਅਸੀਂ ਆਪਣੀ ਪਾਰਟੀ ਦਾ ਏਜੰਡਾ, ਆਪਣੇ ਕੰਮ, ਆਪਣੀ ਸੋਚ, ਆਪਣਾ ਵਿਜ਼ਨ ਜੋ ਲੁਧਿਆਣੇ ਵਾਸਤੇ ਹੈਗਾ, ਉਹ ਲੈ ਕੇ ਸਾਹਮਣੇ ਜਾਵਾਂਗੇ ਤੇ ਲੁਧਿਆਣੇ ਦੇ ਲੋਕਾਂ ਕੋਲੋਂ ਮੈਂਡੇਟ ਲਵਾਂਗੇ।
ਸਰਕਾਰ ਦੀਆਂ ਉਪਲਬਧੀਆਂ ਨੂੰ ਕਿਵੇਂ ਦੇਖਦੇ ਹੋ, ਜੋ ਜੋ ਕੰਮ ਕੀਤੇ?
ਸਰਕਾਰ ਦੀ ਕੋਈ ਉਪਲਬਧੀ ਹੋਈ ਨਹੀਂ ਹੈ, ਇਹ ਲੋਕ ਆਪ ਹੀ ਦੱਸ ਰਹੇ ਆ। 3 ਸਾਲ ਦੇ ਵਿੱਚ ਮੇਰੇ ਕੋਲ ਹੁਣ ਸੁਬਾਹ ਦੀਆਂ ਇੰਟਰਵਿਊ ਲਈਆਂ ਤੇ ਉਹਨਾਂ ਨੇ ਸਭ ਨੇ ਪਹਿਲਾਂ ਇਹੀ ਸਵਾਲ ਕਰਿਆ ਵੀ ਤੁਸੀਂ ਪਿਛਲੇ 5 ਸਾਲ ਕੰਮ ਬਹੁਤ ਕਰੇ ਸੀਗੇ। ਮੈਂ ਤਾਂ ਉਹਨਾਂ ਨੂੰ ਧੰਨਵਾਦ ਕਰਿਆ ਵੀ ਘੱਟੋ ਘੱਟ ਤੁਸੀਂ ਤਾਂ ਬੋਲ ਰਹੇ ਹੋ, ਤੇ ਉਹਨਾਂ ਕੋਲ ਤਾਂ 3 ਸਾਲ ਕਹਿਣ ਨੂੰ ਕੁਝ ਨਹੀਂ ਹੈ। ਜਿਹੜੇ ਕੈਂਡੀਡੇਟ ਵੀ ਆ, ਉਹ 3 ਸਾਲ ਦੇ ਐਮਪੀ ਸੀਗੇ, ਉਹਨਾਂ ਕੋਲ ਉਹਨਾਂ ਨੇ ਐਮਪੀਸ਼ਿਪ 'ਚ ਕੀ ਕਰਿਆ, ਉਹ ਵੀ ਨਹੀਂ ਹੈ ਕੁਝ।
ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰੀਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you. ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਗਰਮੀ ਦੇ ਲਈ ਝੋਨਾ ਜ਼ਿੰਮੇਵਾਰ ਹੈ। ਝੋਨਾ ਲਗਾਤਾਰ ਗਰਮੀ ਵਧਾ ਰਿਹਾ ਹੈ। ਪੀਏਯੂ ਦੀ ਰਿਪੋਰਟ ਦੇ ਵਿੱਚ ਦਰਅਸਲ ਇਹ ਵੱਡਾ ਖੁਲਾਸਾ ਹੋਇਆ। ਝੋਨੇ ਦੇ ਵੱਧ ਰਕਬੇ ਵਾਲੇ ਇਲਾਕਿਆਂ ਦੇ ਵਿੱਚ ਗਰਮੀ ਵਧੀ ਹੈ। ਰਾਤ ਦੇ ਤਾਪਮਾਨ ਦੇ ਵਿੱਚ 2 ਤੋਂ 3 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਝੋਨੇ ਕਾਰਨ ਮੌਸਮ ਦੇ ਵਿੱਚ ਵੀ ਲਗਾਤਾਰ ਬਦਲਾਅ ਹੋਇਆ ਹੈ। ਮੌਸਮੀ ਬਦਲਾਅ ਦੇ ਕਾਰਨ ਔਸਤਨ ਦੇ ਨਾਲੋਂ ਘੱਟ ਮੀਂਹ ਪੈ ਰਿਹਾ ਹੈ। 2 ਮਿਲੀਅਨ ਹੈਕਟੇਅਰ ਤੋਂ ਜ਼ਿਆਦਾ ਥਾਂ ਤੇ ਝੋਨੇ ਦੀ ਕਾਸ਼ਤ ਨੇ ਗਰਮੀ ਵਧਾਈ ਹੈ। ਮੌਜੂਦਾ ਸਮੇਂ ਦੇ ਵਿੱਚ 3 ਮਿਲੀਅਨ ਹੈਕਟੇਅਰ ਤੋਂ ਜ਼ਿਆਦਾ ਥਾਂ ਤੇ ਝੋਨੇ ਦੀ ਕਾਸ਼ਤ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਗਰਮੀ ਦੇ ਲਈ ਝੋਨਾ ਜ਼ਿੰਮੇਵਾਰ ਹੈ। ਝੋਨਾ ਲਗਾਤਾਰ ਗਰਮੀ ਵਧਾ ਰਿਹਾ। ਦਰਅਸਲ ਪੀਏਯੂ ਦੀ ਰਿਪੋਰਟ ਦੇ ਵਿੱਚ ਪਿਛਲੇ ਸਮੇਂ ਦੌਰਾਨ ਜੋ ਕਿ ਪੂਰੀ ਰਿਪੋਰਟ ਜਿਹੜੀ ਕਿ ਸਾਹਮਣੇ ਹੈ, ਇਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਝੋਨੇ ਦੇ ਵੱਧ ਰਕਬੇ ਵਾਲੇ ਇਲਾਕਿਆਂ ਦੇ ਵਿੱਚ ਗਰਮੀ ਜ਼ਿਆਦਾ ਪਾਈ ਗਈ ਹੈ। ਰਾਤ ਦੇ ਤਾਪਮਾਨ ਦੇ ਵਿੱਚ 2 ਤੋਂ 3 ਡਿਗਰੀ ਦਾ ਵਾਧਾ ਉਹਨਾਂ ਇਲਾਕਿਆਂ ਦੇ ਵਿੱਚ ਦਰਜ ਕੀਤਾ ਗਿਆ ਹੈ।
ਝੋਨਾ ਜਿਹੜਾ ਲਗਾਇਆ ਜਾਂਦਾ ਪੰਜਾਬ 'ਚ, ਉਹ ਪਡਲਡ ਕੰਡੀਸ਼ਨਸ 'ਚ ਲਗਾਇਆ ਜਾਂਦਾ, ਪਾਣੀ ਖੜਿਆ ਰੱਖਿਆ ਜਾਂਦਾ। ਸੋ ਇਸ ਤਰ੍ਹਾਂ ਇੱਕ ਕਹਿ ਸਕਦੇ ਹਾਂ ਆਪਾਂ ਕਿ ਸ਼ੈਲੋ ਪੌਂਡ ਵਰਗੀ ਸਿਚੁਏਸ਼ਨ ਬਣ ਜਾਂਦੀ ਹੈ। ਐਂਡ ਪੰਜਾਬ ਦਾ ਪ੍ਰਦੇਸ਼ ਇਹੋ ਜਿਹਾ ਹੈ ਕਿ ਉੱਥੇ ਕੋਈ ਵੀ ਇੱਕ ਬੈਰੀਅਰ ਨਹੀਂ ਬਣਦਾ ਹੈਗਾ ਕਿ ਜੇ ਹਵਾ ਜਿਹੜੀ ਹੈ ਨਾਰਥ ਈਸਟ ਵੱਲੋਂ ਚੱਲੀ ਹੈਗੀ ਹੈ ਤੇ ਸਾਊਥ ਵੈਸਟ ਨੂੰ ਉਹ ਅਨਅਬਸਟਰਕਟਡ ਜਾਂਦੀ ਹੈ, ਕਿਉਂਕਿ ਰਾਹ ਦੇ ਵਿੱਚ ਤਕਰੀਬਨ ਪਲੇਨ ਰੀਜਨਸ ਹੈਗੇ ਆ ਤੇ ਪਾਣੀ ਖੜਾ ਰਹਿੰਦਾ ਹੈਗਾ। ਸੋ ਇੱਕ ਆਪਾਂ ਕਹਿ ਸਕਦੇ ਹਾਂ ਜਿਵੇਂ ਮਿਨੀ ਸਮੁੰਦਰ ਟਾਈਪ ਸਿਚੁਏਸ਼ਨ ਪੈਦਾ ਹੋ ਜਾਂਦੀ ਹੈ। ਇਹਦੇ ਨਾਲ ਫਿਰ ਅਸੀਂ ਇਹਨੂੰ ਸਾਇੰਟੀਫਿਕਲੀ ਅਸੀਂ ਸਟੱਡੀ ਕੀਤਾ ਵੀ ਕੀ ਕੀ ਉਹਦੀਆਂ ਪਾਣੀ ਦੀਆਂ ਗੁਣ, ਕਿਹੜੀਆਂ ਉਹ ਪ੍ਰੋਪਰਟੀਆਂ ਹੈਗੀਆਂ ਨੇ, ਜਿਹੜੀ ਉਹਦੀ ਸਪੈਸੀਫਿਕ ਹੀਟ ਹੈਗੀ ਆ, ਉਹਦੇ ਕਰਕੇ ਕੀ ਉਹਦੇ 'ਚ ਚੇਂਜਸ ਆਉਂਦੀਆਂ। ਨਾਲ ਦੇ ਨਾਲ ਜਿਹੜਾ ਸਾਡੇ ਇਸ ਟਾਈਮ ਦੇ ਵਿੱਚ ਜੂਨ ਤੋਂ ਲੈ ਕੇ
ਰੁਖ ਕਰਾਂਗੇ ਅਗਲੀ ਖਬਰ ਦਾ। ਯਮਨ ਦੇ ਵਿੱਚ ਹੂਤੀ ਬਾਗੀਆਂ ਤੇ ਅਮਰੀਕਾ ਦੀ ਏਅਰ ਸਟ੍ਰਾਈਕ ਨਜ਼ਰ ਆਈ ਹੈ। ਮਹਿਜ਼ 25 ਸਕਿੰਟ ਦੇ ਵਿੱਚ ਹੂਤੀਆਂ ਦਾ ਕੈਂਪ ਤਬਾਹ ਕਰ ਦਿੱਤਾ ਗਿਆ। ਟਰੰਪ ਨੇ ਖੁਦ ਏਅਰ ਸਟ੍ਰਾਈਕ ਦੀ ਵੀਡੀਓ ਜਾਰੀ ਕੀਤੀ ਹੈ ਤੇ ਹੁਣ ਉਹ ਸਾਡੇ ਜਹਾਜ਼ਾਂ ਨੂੰ ਕਦੇ ਨਹੀਂ ਡੋਬਣਗੇ। ਟਰੰਪ ਦਾ ਵੱਡਾ ਬਿਆਨ ਵੀ ਸਾਹਮਣੇ ਆਉਂਦਾ, ਕਹਿਣਾ ਕਿ ਹੁਣ ਇਹ ਹੂਤੀ ਹਮਲਾ ਨਹੀਂ ਕਰਨਗੇ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੋਲ ਘੇਰੇ ਦੇ ਵਿੱਚ ਕੁਝ ਲੋਕ ਖੜੇ ਨੇ ਤੇ ਅਚਾਨਕ ਉਹ ਸਾਰੇ ਇੱਕ ਹਮਲੇ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਰਿਪੋਰਟਸ ਦੇ ਮੁਤਾਬਿਕ ਫਿਲਹਾਲ ਅਮਰੀਕਾ ਦੇ ਇਸ ਐਕਸ਼ਨ ਦੇ ਰੁਕਣ ਦੇ ਕੋਈ ਵੀ ਸੰਕੇਤ ਨਹੀਂ ਨੇ, ਕਿਉਂਕਿ ਟਰੰਪ ਪ੍ਰਸ਼ਾਸਨ ਈਰਾਨ ਦੇ ਵਾਧੇ ਪਰਮਾਣੂ ਪ੍ਰੋਗਰਾਮਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੇ ਲਈ ਈਰਾਨ ਸਮਰਥਿਤ ਹੁਤੀਆਂ ਤੇ ਲਗਾਤਾਰ ਹਵਾਈ ਹਮਲੇ ਵੀ ਜਾਰੀ ਨੇ। ਰੁਖ ਕਰਾਂਗੇ ਫਰੀਦਕੋਟ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਇੱਥੇ ਕਿ ਦੋ ਫੌਜੀ ਜਵਾਨਾਂ ਤੇ ਫਾਇਰਿੰਗ ਕੀਤੀ ਗਈ ਹੈ। ਪਿੰਡ ਬੇਗੂਵਾਲਾ ਦੇ ਵਿੱਚ ਕਾਰ ਸਵਾਰ ਫੌਜੀ ਜਵਾਨਾਂ ਤੇ ਫਾਇਰਿੰਗ ਕੀਤੀ ਗਈ। ਕਾਰ ਸਵਾਰ ਬਦਮਾਸ਼ ਨੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਤੇ ਘਟਨਾ ਦੇ ਵਿੱਚ ਦੋਵੇਂ ਫੌਜੀ ਵਾਲ-ਵਾਲ ਬਚੇ ਨੇ। ਪਿੰਡ ਬੇਗੂਵਾਲਾ ਨੇੜੇ ਫੌਜੀ ਜਵਾਨਾਂ ਦੀ ਦਰਅਸਲ ਟ੍ਰੇਨਿੰਗ ਚੱਲ ਰਹੀ ਸੀ। ਸ਼ੱਕੀ ਕਾਰ ਦੇਖਣ ਤੇ ਦੋਵੇਂ ਜਵਾਨਾਂ ਨੇ ਕਾਰ ਨੂੰ ਰੋਕਿਆ। ਸ਼ੱਕੀ ਕਾਰ ਸਵਾਰ ਨੇ ਜਵਾਨਾਂ ਤੇ ਪਿਸਤੌਲ ਤਾਣ ਦਿੱਤੀ। ਫੌਜੀ ਜਵਾਨਾਂ ਦੀ ਕਾਰ ਤੇ ਫਾਇਰਿੰਗ ਕੀਤੀ ਗਈ। ਜਵਾਨਾਂ ਦੀ ਕਾਰ ਦੀ ਚਾਬੀ ਲੈ ਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਿਆ ਤੇ ਕਮਾਂਡਿੰਗ ਅਫਸਰ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਗਈ ਹੈ। ਪੁਲਿਸ ਨੇ ਅਣਪਛਾਤੇ ਦੇ ਖਿਲਾਫ ਕੇਸ ਦਰਜ ਕੀਤਾ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਦੇ ਪਿੰਡ ਬੇਗੂਵਾਲਾ ਨੇੜੇ ਫੌਜੀ ਜਵਾਨਾਂ ਦੀ ਟ੍ਰੇਨਿੰਗ ਚੱਲ ਰਹੀ ਸੀ। ਦੋਵੇਂ ਫੌਜੀ ਸਿਵਲ ਵਰਦੀ ਦੇ ਵਿੱਚ ਇਨਵਿਜੀਲੇਟਰ ਦੇ ਤੌਰ ਤੇ ਤਾਇਨਾਤ ਸਨ ਤਾਂ ਕਾਰ ਤੇ ਵਾਪਸ ਆ ਰਹੇ ਸਨ। ਇਸੇ ਦੌਰਾਨ ਰਾਤ ਦੇ ਕਰੀਬ 1 ਵਜੇ ਇੱਕ ਸ਼ੱਕੀ ਕਾਰ ਉੱਥੋਂ ਲੰਘ ਰਹੀ ਸੀ, ਜਿਸ ਨੂੰ ਰੋਕਣ ਤੇ ਬਦਮਾਸ਼ ਨੇ ਜਵਾਨਾਂ ਤੇ ਫਾਇਰਿੰਗ ਕਰ ਦਿੱਤੀ। ਇੱਕ ਬਦਮਾਸ਼ ਨੇ ਫੌਜੀ ਜਵਾਨਾਂ ਤੇ ਇਹ ਫਾਇਰਿੰਗ ਕੀਤੀ। ਇੱਕ ਫੌਜੀ ਜਵਾਨ ਜੋ ਕਿ ਪੰਜਾਬ ਦਾ ਤੇ ਇੱਕ ਫੌਜੀ ਜਵਾਨ ਹਰਿਆਣਾ ਦਾ ਦੱਸਿਆ ਜਾ ਰਿਹਾ ਹੈ।
ਇੱਦਾਂ ਜੀ, 1-2 ਦੀ ਜਿਹੜੀ ਦਰਮਿਆਨੀ ਰਾਤ ਹੈਗੀ ਹੈ ਤੇ ਤਕਰੀਬਨ 12:30 ਵਜੇ ਦਾ ਵਾਕਿਆ ਹੈਗਾ ਇਹ। ਤੇ ਇਹ ਜਿਹੜੇ ਆਪਣੇ ਇੱਥੇ ਫੌਜੀ ਕੈਂਟ 'ਚ ਹੈਗੇ, ਇਹਨਾਂ ਦੀ ਨਾ ਇੱਕ ਨੈਵੀਗੇਸ਼ਨ ਐਕਸਰਸਾਈਜ਼ ਚੱਲਦੀ ਪਈ ਸੀ ਗੋਲੇਵਾਲ ਦੇ ਏਰੀਏ 'ਚ। ਤਾਂ ਉਹ ਜਿਹੜੇ ਬੰਦਿਆਂ ਨੇ ਜਿਨ੍ਹਾਂ ਨਾਲ ਵਾਕਿਆ ਹੋਇਆ ਹੈ, ਇਹ ਹੈ ਤਾਂ ਫੌਜੀ ਸਨ, ਬਟ ਇਹ ਉਸ ਵੇਲੇ ਸਿਵਲ ਵਰਦੀ 'ਚ ਸਨ ਤੇ ਇੱਕ ਆਪਦੀ ਪ੍ਰਾਈਵੇਟ ਗੱਡੀ ਸੀ ਜਿਹੜੀ ਸਕੋਰਪੀਓ, ਉਹਦੇ 'ਚ ਸਨ। ਤੋਂ ਜਦੋਂ ਤਕਰੀਬਨ 12:30 ਵਜੇ ਇਹਨਾਂ ਨੂੰ ਲੱਗਾ ਕਿ ਇੱਕ ਗੱਡੀ ਇੱਥੇ ਸ਼ੱਕੀ ਜਿਹਨਾਂ ਨੂੰ ਲੱਗੀ ਹੋਣੀ, 12:30 ਵਜੇ ਇੱਥੇ ਇੱਕ ਗੱਡੀ ਇਸ ਤਰੀਕੇ ਨੂੰ ਇਸ ਤਰਫ ਨੂੰ ਆ ਰਹੀ ਹੈ, ਤੇ ਉਹਨਾਂ ਨੇ ਇਹਦਾ ਪਿੱਛਾ ਕੀਤਾ, ਪਰ ਉਹ ਬੰਦੇ ਨੇ ਗੱਡੀ ਇੱਕ ਪਾਸੇ ਮੋੜ ਕੇ ਤੇ ਫਿਰ ਫਾਇਰ ਕੀਤੇ ਨੇ। ਕੁਝ ਫਾਇਰ ਇਹਨਾਂ ਦੀ ਗੱਡੀ 'ਚ ਲੱਗੇ, ਟਾਇਰ ਤੇ ਜਿੰਨਾ ਸਾਈਡ ਤੇ ਲੱਗੇ ਹੈਗੇ ਆ। ਫਿਰ ਜਾਂਦੇ ਹੋਏ ਇਹਨਾਂ ਦੀ ਉਹ ਗੱਡੀ ਦੀ ਚਾਬੀ ਕੱਢ ਕੇ ਲੈ ਗਿਆ। ਮੁਕੱਦਮਾ ਹੀ ਦਰਜ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਆਸ ਹੈ ਕਿ ਛੇਤੀ ਉਹ ਬੰਦਾ ਵੀ ਫੜ ਲਾਂਗੇ। ਤੇ ਉਹ ਜਿਹਨੂੰ ਕੀ ਕਹਿੰਦੇ ਤੁਸੀਂ ਵੀ ਹੈ ਉਹ ਫੌਜੀ, ਗੱਲ ਤੁਹਾਡੀ ਠੀਕ ਹੈ, ਬਟ ਉਸ ਵੇਲੇ ਉਹ ਸਿਵਲ ਵਰਦੀ 'ਚ ਸਨ।
ਬਿਲਕੁਲ ਸਿਵਲ ਵਰਦੀ ਸੀ। ਰੌਂਡ ਫਾਇਰ ਦੀ ਗੱਲ ਕਰੀਏ, ਤਿੰਨ ਚਾਰ ਰੌਂਡ ਫਾਇਰ ਹੋਏ ਨੇ, ਗੱਡੀ ਤੇ ਲੱਗੇ ਨੇ, ਚਾਬੀ ਲੈ ਜਾਂਦੇ ਨੇ, ਇੰਨੇ ਹੌਸਲੇ ਬੁਲੰਦ ਨੇ ਤੇ ਲੇਕਿਨ ਹੁਣ ਤੱਕ।